ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਟਲ। ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਪਹਾੜਾਂ ਤੇ ਜਿੱਥੇ ਬਰਫ਼ਬਾਰੀ ਹੋ ਰਹੀ ਹੈ, ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਧੁੰਦ ਕਹਿਰ ਮਚਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਧੁੰਦ ਦੀਆਂ ਕਹਿਰ ਦੀਆਂ ਤਸਵੀਰਾਂ ਇੱਕ ਵਾਰ ਫਿਰ ਸਾਹਮਣੇ ਆਈਆਂ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਧੁੰਦ ਦੇ ਚਲਦੇ ਕਈ ਗੱਡੀਆਂ ਹਾਈਵੇ ਦੇ ਉੱਤੇ ਟਕਰਾਉਂਦੀਆਂ ਹੋਈਆਂ ਨਜ਼ਰ ਆਈਆਂ ਵਾ। ਤਾਂ ਕਈ ਗੱਡੀਆਂ ਦਾ ਆਪਸੀ ਟੱਕਰ ਹੋਈ ਆ। ਤਾਂ ਤਸਵੀਰਾਂ ਇਹ ਬਿਆਸ ਤੋਂ ਸਾਹਮਣੇ ਆਈਆਂ ਵਾ। ਬਿਆਸ ਦੇ ਵਿੱਚ ਵੱਡਾ ਐਕਸੀਡੈਂਟ, ਭਿਆਨਕ ਐਕਸੀਡੈਂਟ ਹੋਇਆ ਵਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਸਵੀਰਾਂ ਦੇਖ ਕੇ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ, ਐਕਸੀਡੈਂਟ ਕਿੰਨਾ ਭਿਆਨਕ ਹੋਏਗਾ, ਜਿਸ ਦੇ ਵਿੱਚ ਕਈ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ ਤੇ ਇੱਕ ਸੀਮੈਂਟ ਦੇ ਨਾਲ ਭਰਿਆ ਹੋਇਆ ਟਰੱਕ ਪੁਲ ਤੋਂ ਹੇਠਾਂ ਵੀ ਡਿੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਸੀਮੈਂਟ ਦੀਆਂ ਬੋਰੀਆਂ ਖਿਲਰੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਹਾਈਵੇ ਦੇ ਉੱਤੇ ਕਈ ਗੱਡੀਆਂ ਆਪਸ ਦੇ ਵਿੱਚ ਟਕਰਾ ਕੇ ਚਕਨਾਚੂਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਤਸਵੀਰਾਂ ਦੇ ਵਿੱਚ। ਤਾਂ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਮੌਸਮ ਵਿਭਾਗ ਵੱਲੋਂ ਜਿੱਥੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, 25, 26 ਅਤੇ 27 ਤਰੀਕ ਨੂੰ 3 ਦਿਨ ਲਗਾਤਾਰ ਧੁੰਦ ਜਿਹੜੀ ਹੈ ਦੇਖਣ ਨੂੰ ਮਿਲੇਗੀ ਪੰਜਾਬ ਭਰ ਦੇ ਵਿੱਚ। ਉਸ ਨੂੰ ਲੈ ਕੇ ਕਈ ਹਦਾਇਤਾਂ ਪੰਜਾਬ ਪੁਲਿਸ ਵੱਲੋਂ ਵੀ ਜਾਰੀ ਕੀਤੀਆਂ ਗਈਆਂ। ਵਿਜ਼ੀਬਿਲਟੀ ਘੱਟ ਹੋਣ ਦੇ ਚਲਦੇ ਜਿਹੜਾ ਵਾ ਸੜਕੀ ਹਾਦਸੇ ਵਧਣ ਦੇ ਆਸਾਰ ਨੇ। ਤਾਂ ਇਹੋ ਜਿਹੇ ਇੱਕ ਹਾਦਸਾ ਜਿਹੜਾ ਵਾ ਬਿਆਸ ਤੋਂ ਸਾਹਮਣੇ ਆਇਆ ਵਾ, ਜਿੱਥੇ ਜਿਹੜਾ ਵਾ ਧੁੰਦ ਦੇ ਚਲਦੇ ਕਈ ਗੱਡੀਆਂ ਆਪਸ ਦੇ ਵਿੱਚ ਟਕਰਾਉਂਦੀਆਂ ਹੋਈਆਂ ਨਜ਼ਰ ਆਈਆਂ। ਚਕਨਾਚੂਰ ਹੋਈਆਂ ਗੱਡੀਆਂ ਦਰਸਾ ਰਹੀਆਂ ਕਿ ਹਾਦਸਾ ਕਿੰਨਾ ਭਿਆਨਕ ਹੋਏਗਾ, ਐਕਸੀਡੈਂਟ ਕਿੰਨਾ ਭਿਆਨਕ ਹੋਏਗਾ। ਤਾਂ ਇਸ ਹਾਦਸੇ ਦੇ ਵਿੱਚ ਇੱਕ ਟਰੱਕ ਪੁਲ ਤੋਂ ਹੇਠਾਂ ਡਿੱਗ ਜਾਂਦਾ ਹੈ, ਜੋ ਕਿ ਸੀਮੈਂਟ ਨਾਲ ਭਰਿਆ ਹੋਇਆ ਸੀਗਾ। ਸੀਮੈਂਟ ਦੀਆਂ ਬੋਰੀਆਂ ਨੀਚੇ ਖਿਲਰੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਇਹ ਧੁੰਦ ਦੇ ਵਿੱਚ ਹੋਏ ਵੱਡੇ ਐਕਸੀਡੈਂਟ ਦੀਆਂ ਤਸਵੀਰਾਂ ਬਿਆਸ ਤੋਂ ਸਾਹਮਣੇ ਆਈਆਂ ਵਾ। ਤਾਂ ਦਰਸ਼ਕਾਂ ਨੂੰ ਅਪੀਲ ਹੈ ਕਿ ਬਗੈਰ ਲੋੜ ਤੋਂ ਸਵੇਰ ਅਤੇ ਰਾਤ ਦਾ ਸਫ਼ਰ ਨਾ ਕੀਤਾ ਜਾਵੇ। ਪੰਜਾਬ ਪੁਲਿਸ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਦਿਨ ਅਤੇ ਰਾਤ ਦੇ ਸਫ਼ਰ ਤੋਂ ਗੁਰੇਜ਼ ਕੀਤਾ ਜਾਵੇ। ਜੇ ਕੋਈ ਬਹੁਤ ਜ਼ਿਆਦਾ ਜ਼ਰੂਰੀ ਐਮਰਜੈਂਸੀ ਨਹੀਂ ਹੈ ਤਾਂ ਦਿਨ ਅਤੇ ਰਾਤ ਨੂੰ ਸਫ਼ਰ ਘੱਟ ਕੀਤਾ ਜਾਵੇ। ਅਗਰ ਸਫ਼ਰ ਕਰਨਾ ਵੀ ਪਵੇ, ਉਸ ਨੂੰ ਲੈ ਕੇ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ, ਓਵਰ ਸਪੀਡ ਨਾ ਹੋਵੇ, ਤਾਂ ਕਿ ਅਗਰ ਕੋਈ ਅੱਗੇ ਵਿਜ਼ੀਬਿਲਟੀ ਘੱਟ ਹੋਣ ਦੇ ਚਲਦੇ ਕੋਈ ਅੱਗੇ ਹਾਦਸਾ ਹੁੰਦਾ ਤਾਂ ਉਸ ਤੋਂ ਬਚਿਆ ਜਾ ਸਕੇ। ਤਾਂ ਲਗਾਤਾਰ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਵਾ। ਤਾਂ ਤਸਵੀਰਾਂ ਬਿਆਸ ਤੋਂ ਸਾਹਮਣੇ ਆਈਆਂ ਵਾ, ਜਿੱਥੇ ਵੱਡਾ ਐਕਸੀਡੈਂਟ ਹੁੰਦਾ ਵਾ, ਜਿਸ ਦੇ ਵਿੱਚ ਕਈ ਗੱਡੀਆਂ, 4 ਤੋਂ 5 ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ ਅਤੇ ਇਸ ਐਕਸੀਡੈਂਟ ਦੇ ਵਿੱਚ ਗੱਡੀਆਂ ਚਕਨਾਚੂਰ ਹੋਈਆਂ ਖੜੀਆਂ ਨਜ਼ਰ ਆ ਰਹੀਆਂ। ਇੱਕ ਟਰੱਕ ਜਿਹੜਾ ਵਾ ਪੁਲ ਤੋਂ ਹੇਠਾਂ ਡਿੱਗ ਜਾਂਦਾ ਵਾ, ਸੀਮੈਂਟ ਨਾਲ ਭਰਿਆ ਹੋਇਆ ਟਰੱਕ ਦੱਸਿਆ ਜਾ ਰਿਹਾ ਸੀਗਾ। ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਕੋਈ ਵੀ ਗੰਭੀਰ ਜ਼ਖਮੀ ਨਹੀਂ ਹੋਇਆ ਤੇ ਪਰ ਗੱਡੀਆਂ ਦਾ ਵੱਡਾ ਨੁਕਸਾਨ ਜਿਹੜਾ ਵਾ ਇਸ ਐਕਸੀਡੈਂਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ। ਤਾਂ ਧੁੰਦ ਦਾ ਕਹਿਰ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਤਾਜ਼ਾ ਤਸਵੀਰਾਂ ਬਿਆਸ ਤੋਂ ਸਾਹਮਣੇ ਆਈਆਂ ਵਾ, ਜਿੱਥੇ ਧੁੰਦ ਦੇ ਚਲਦੇ ਵੱਡਾ ਐਕਸੀਡੈਂਟ ਦੇ ਹੋਇਆ ਵਾ ਤੇ 4 ਤੋਂ 5 ਗੱਡੀਆਂ ਆਪਸ ਵਿੱਚ ਟਕਰਾਉਂਦੀਆਂ ਵਾ। ਇੱਕ ਪੁਲ ਤੋਂ ਜਿਹੜਾ ਵਾ ਟਰੱਕ ਨੀਚੇ ਵੀ ਗਿਰ ਜਾਂਦਾ, ਜੋ ਕਿ ਸੀਮੈਂਟ ਨਾਲ ਭਰਿਆ ਹੋਇਆ ਦਿਖਾਈ ਦੇ ਰਿਹਾ ਵਾ।